ਬਿਜ਼ਨਸ ਲੋਕ ਚਲਾਉਂਦੇ ਵੇਖੇ ਮੈਂ, ਕੁੱਲ ਦੁਨੀਆ ਦੇ ਲੁੱਚੇ ਸੰਤ ਕਹਾਉਂਦੇ ਵੇਖੇ ਮੈਂ। ਰੱਬ ਦੇ ਨਾਂ ਤੇ ਬਿਜ਼ਨਸ ਲੋਕ ਚਲਾਉਂਦੇ ਵੇਖੇ ਮੈਂ। ਹਰ ਭਾਸ਼ਣ ਵਿੱਚ ਦਾਰੂ ਨੂੰ ਜੋ ਲਾਹਨਤ ਦੱਸਦੇ ਨੇ, ਹਰ ਭਾਸ਼ਣ ਵਿੱਚ ਦਾਰੂ ਨੂੰ ਜੋ ਲਾਹਨਤ ਦੱਸਦੇ ਨੇ, ਕੋਕ ਚ ਦਾਰੂ ਪਾ ਕੇ ਪੈਗ ਲਗਾਉਂਦੇ ਵੇਖੇ ਮੈਂ। ਕੋਕ ਚ ਦਾਰੂ ਪਾ ਕੇ ਪੈਗ ਲਗਾਉਂਦੇ ਵੇਖੇ ਮੈਂ। ਜਿਹੜੇ ਕਹਿੰਦੇ ਜੁੱਤੀ ਥੱਲੇ ਰੱਖੀਏ ਤੀਵੀਂ ਨੂੰ, ਜਿਹੜੇ ਕਹਿੰਦੇ ਜੁੱਤੀ ਥੱਲੇ ਰੱਖੀਏ ਤੀਵੀਂ ਨੂੰ, ਰੁੱਸ ਕੇ ਜਾਂਦੀ ਮਿੰਨਤਾਂ ਨਾਲ ਮਨਾਉਂਦੇ ਵੇਖੇ ਮੈਂ। ਰੁੱਸ ਕੇ ਜਾਂਦੀ ਮਿੰਨਤਾਂ ਨਾਲ ਮਨਾਉਂਦੇ ਵੇਖੇ ਮੈਂ। ਕੁਝ ਨਹੀਂ ਜਾਣਾ ਨਾਲ ਜੋ ਟੀਵੀ ਤੇ ਸਮਝਾਉਂਦੇ ਨੇ, ਕੁਝ ਨਹੀਂ ਜਾਣਾ ਨਾਲ ਜੋ ਟੀਵੀ ਤੇ ਸਮਝਾਉਂਦੇ ਨੇ, ਦੋ ਲੱਖ ਲੈ ਕੇ ਚਰਨ ਘਰਾਂ ਵਿੱਚ ਪਾਉਂਦੇ ਵੇਖੇ ਮੈਂ। ਦੋ ਲੱਖ ਲੈ ਕੇ ਚਰਨ ਘਰਾਂ ਵਿੱਚ ਪਾਉਂਦੇ ਵੇਖੇ ਮੈਂ। ਹੇ ਗੁਰੂ ਨਾਨਕ ਤੇਰੀ ਬਾਣੀ ਦੇ ਪ੍ਰਚਾਰ ਕੀ, ਹੇ ਗੁਰੂ ਨਾਨਕ ਤੇਰੀ ਬਾਣੀ ਦੇ ਪ੍ਰਚਾਰ ਕੀ, ਨਿਤ ਸੂਰਜ ਨੂੰ ਪਾਣੀ ਸੁਬ੍ਹਾ ਚੜਾਉਂਦੇ ਵੇਖੇ ਮੈਂ। ਨਿਤ ਸੂਰਜ ਨੂੰ ਪਾਣੀ ਸੁਬ੍ਹਾ ਚੜਾਉਂਦੇ ਵੇਖੇ ਮੈਂ। ਪਰ ਔਰਤ ਨੂੰ ਤੱਕਣਾ ਨਰਕ ਬਰਾਬਰ ਦੱਸਦੇ ਜੋ, ਪਰ ਔਰਤ ਨੂੰ ਤੱਕਣਾ ਨਰਕ ਬਰਾਬਰ ਦੱਸਦੇ ਜੋ, ਨੀਲੀਆਂ ਫਿਲਮਾਂ ਦੇ ਵਿੱਚ ਹੀਰੋ ਆਉਂਦੇ ਵੇਖੇ ਮੈਂ। ਨੀਲੀਆਂ ਫਿਲਮਾਂ ਦੇ ਵਿੱਚ ਹੀਰੋ ਆਉਂਦੇ ਵੇਖੇ ਮੈਂ। ਪੱਗਾਂ ਉੱਤੇ ਲੰਮੇ ਲੰਮੇ ਭਾਸ਼ਣ ਦੇਣ ਵਾਲੇ, ਪੱਗਾਂ ਉੱਤੇ ਲੰਮੇ ਲੰਮੇ ਭਾਸ਼ਣ ਦੇਣ ਵਾਲੇ, ਗੁਰੂ ਘਰਾਂ ਵਿੱਚ ਅਕਸਰ ਪੱਗਾਂ ਲਾਹੁੰਦੇ ਵੇਖੇ ਮੈਂ। ਗੁਰੂ ਘਰਾਂ ਵਿੱਚ ਅਕਸਰ ਪੱਗਾਂ ਲਾਹੁੰਦੇ ਵੇਖੇ ਮੈਂ। ਧੱਕੇ ਮਾਰ ਜੋ ਸੰਗਦਿਲ ਘਰ ਚੋਂ ਕੱਢਦੇ ਬਾਪੂ ਨੂੰ, ਧੱਕੇ ਮਾਰ ਜੋ ਸੰਗਦਿਲ ਘਰ ਚੋਂ ਕੱਢਦੇ ਬਾਪੂ ਨੂੰ, ਮਤਲਬ ਵੇਲੇ ਗਧੇ ਨੂੰ ਬਾਪ ਬਣਾਉਂਦੇ ਵੇਖੇ ਮੈਂ।
Very good.
ਮਤਲਬ ਵੇਲੇ ਗਧੇ ਨੂੰ ਬਾਪ ਬਣਾਉਂਦੇ ਵੇਖੇ ਮੈਂ।
ਬਹੁਤ ਵਧੀਆ।